ਉਹ ਸ਼ਰਮ ਨਹੀਂ ਆਉਂਦੀ ਆ ਸਾਨੂੰ? ਮੈਂ ਜਿੰਨੇ ਦੁਕਾਨਦਾਰ ਨੇ, ਜਿੰਨੇ ਜਗਰਾਉਂ ਦੇ ਲੋਕ ਨੇ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਕੂੜੇ ਦੀ ਸਮੱਸਿਆ ਲਈ ਸਵੇਰ ਤੋਂ ਆਥਣ ਤੱਕ ਅਸੀਂ ਫੋਨ ਕਰਦੇ ਹਾਂ, ਬਾਈ ਕੂੜਾ ਨਹੀਂ ਚੱਕਿਆ ਜਾਂਦਾ, ਉਹ ਇੱਥੇ ਆ ਜਾਓ, ਵੀਡੀਓ ਬਣਾ ਲਓ, ਆਹ ਹਾਲ ਹੈ। ਓਏ ਅੱਜ ਇਹ ਲੋਕ ਬਹਿ ਗਏ ਧਰਨੇ ਤੇ। ਤੁਹਾਡੇ ਕੀ ਹੋਇਆ ਤੁਹਾਨੂੰ ਬਈ? ਤੁਹਾਡੇ ਗੋਡੇ ਦੁਖਦੇ ਨੇ? ਮੈਨੂੰ ਐਂ ਦੱਸੋ। ਮਸਲੇ ਹੱਲ ਕਦੇ ਵੀ ਇਸ ਤੋਂ ਬਿਨਾਂ ਨਹੀਂ ਹੁੰਦੇ। ਊਂ ਤਾਂ ਕੂੜੇ ਦੀ ਸਮੱਸਿਆ ਬਣਾਈ ਹੈ ਸ਼ਹਿਰ 'ਚ, ਜ਼ਿੰਮੇਵਾਰ ਕੌਣ ਨੇ? ਮੈਂ ਸ਼ਰੇਆਮ ਕਹਿਣਾ, ਸਾਰੇ ਦੇ ਸਾਰੇ ਕੌਂਸਲਰ, ਇੱਥੋਂ ਦੇ ਮੌਜੂਦਾ ਐਮਐਲਏ, ਇੱਥੋਂ ਦੇ ਸਿਵਲ ਦੇ ਅਧਿਕਾਰੀ, ਐਸਡੀਐਮ ਸਾਹਿਬ, ਪਤਾ ਨਹੀਂ ਜਦੋਂ ਵੀ ਫੋਨ ਲਾਈਦਾ ਹੈ, ਕੋਈ ਬੰਦਾ ਕਰਦਾ ਹੈ, ਫੋਨ ਲਾਉਂਦੇ ਨੇ, ਜਿਵੇਂ ਐਸਐਚਓ ਸਾਹਿਬ ਖੜੇ ਨੇ, ਜਦੋਂ ਵੀ ਧਰਨਾ ਹੁੰਦਾ ਸਭ ਤੋਂ ਮੂਹਰੇ ਪੁਲਿਸ ਪ੍ਰਸ਼ਾਸਨ ਆ ਜਾਂਦਾ। ਕਿਉਂ? ਇਹਨਾਂ ਦਾ ਕੰਮ ਹੈ ਵੀ ਅਸੀਂ ਟ੍ਰੈਫਿਕ ਨਹੀਂ ਰੁਕਣ ਦੇਣਾ। ਪਰ ਜਿਨ੍ਹਾਂ ਦਾ ਕੰਮ ਇਸ ਧਰਨੇ ਪ੍ਰਦਰਸ਼ਨ ਨਾ ਲੱਗਣ, ਇਸ ਕੂੜੇ ਦੀ ਸਮੱਸਿਆ ਦਾ ਹੱਲ ਹੋਵੇ, ਉਹ ਕੌਣ ਨੇ? ਪ੍ਰਸ਼ਾਸਨਿਕ ਅਧਿਕਾਰੀ, ਸਿਵਲ ਦੇ ਅਧਿਕਾਰੀ। ਐਸਡੀਐਮ ਸਾਹਿਬ ਮੈਨੂੰ ਲੱਗਦਾ ਸੁੱਤੇ ਪਏ ਨੇ, ਏਡੀਸੀ ਸਾਹਿਬ ਦਾ ਕੋਈ ਪਤਾ ਹੀ ਨਹੀਂ। ਹਰ ਦੂਜੇ ਦਿਨ, ਹਰ ਤੀਜੇ ਦਿਨ ਕਿਸੇ ਈਓ ਨੂੰ ਫੋਨ ਲਾਈਦਾ, ਨਹੀਂ ਜੀ ਮੈਂ ਤਾਂ ਬਦਲ ਗਿਆ, ਫਲਾਨਾ। ਹਰ ਰੋਜ਼ ਇੱਥੇ ਅਫਸਰ ਆਉਂਦੇ ਨੇ। ਕਿਉਂ? ਕਿਉਂਕਿ ਭਾਈ ਤੁਸੀਂ ਕਰਪਸ਼ਨਾਂ ਹੀ ਇੰਨੀਆਂ ਕੀਤੀਆਂ ਨੇ, ਕੋਈ ਅਧਿਕਾਰੀ ਇੱਥੇ ਟਿਕ ਕੇ ਰਾਜੀ ਨਹੀਂ, ਜਿਹੜੀ ਸਾਫ਼ ਤੇ ਸਪਸ਼ਟ ਗੱਲ ਹੈ। ਅੱਜ ਇਹ ਲੋਕਾਂ ਨੂੰ, ਮੈਂ ਇਹ ਲੋਕਾਂ ਨੂੰ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਹਾਂ ਅਤੇ ਇਹਨਾਂ ਨੂੰ ਸ਼ਾਬਾਸ਼ ਵੀ ਦੇਣੀ ਚਾਹੁੰਦਾ ਯਾਰ, ਜਿਨ੍ਹਾਂ ਲੋਕਾਂ ਨੂੰ ਅੱਜ ਕੂੜੇ ਦਾ ਮੁਸ਼ਕ ਮਾਰਦਾ, ਸਾਰੇ ਸ਼ਹਿਰ ਵਾਸੀ ਸਮੇਤ ਮੈਂ, ਅਸੀਂ ਤਾਂ ਆਪਦੇ ਘਰਾਂ 'ਚ ਬੈਠੇ ਹਾਂ ਤੇ ਜਿਹੜੇ ਹਰ ਰੋਜ਼ ਸਵੇਰ ਤੋਂ ਲੈ ਕੇ ਆਥਣ ਤੱਕ ਜਾਂ ਜਿੰਨਾ ਸਮਾਂ ਇਹਨਾਂ ਦੀ ਡਿਊਟੀ ਹੁੰਦੀ ਹੈ, ਇਸ ਕੂੜੇ ਦੇ ਢੇਰਾਂ ਤੋਂ ਤੁਹਾਨੂੰ ਨਿਜਾਤ ਦਿਵਾਉਂਦੇ ਨੇ, ਉਹ ਅੱਜ ਧਰਨੇ ਲਾ ਰਹੇ ਨੇ ਯਾਰ। ਕਿੱਡੀ ਹਾਸੋਹੀਣੀ ਗੱਲ ਹੈ ਵੀ ਇਹ ਤਾਂ ਸ਼ਹਿਰ ਪ੍ਰਤੀ ਜਾਗਰੂਕ ਨੇ, ਕਿਉਂਕਿ ਕੁਝ ਲੋਕ ਜਿਹੜੇ ਮੇਰੇ ਵਰਗੇ ਉਹ ਕਹਿੰਦੇ ਜੀ ਸਫਾਈ ਵਾਲੇ ਸਫਾਈ ਨਹੀਂ ਕਰਦੇ ਸੀ, ਪਰ ਇਹਨਾਂ ਦਾ ਇਹ ਹੈ ਵੀ ਅਸੀਂ ਤਾਂ ਸਫਾਈ ਨੂੰ ਤਿਆਰ ਆ ਭਾਈ। ਜੇ ਕੋਈ Meri Awaaz ਸਿਵਲ ਅਧਿਕਾਰੀਆਂ ਤੱਕ ਪਹੁੰਚਾ ਸਕੇ ਤਾਂ ਧੰਨਵਾਦ ਹੋਊਗਾ। ਉਹ ਇਹ ਕਹਿੰਦੇ ਵੀ ਅਸੀਂ ਤਾਂ ਤਿਆਰ ਆ, ਦੱਸੋ ਸਾਨੂੰ ਵੀ ਭਾਈ ਫਲਾਨੀ ਜਗ੍ਹਾ ਤੇ ਊੜਾ ਐੜਾ ਈੜੀ ਇਸ ਜਗ੍ਹਾ ਤੇ ਕੂੜਾ ਸੁੱਟੋ, ਅਸੀਂ ਸੁੱਟ ਦਿੰਦੇ ਹਾਂ। ਮਸਲਾ ਕਿੱਡਾ ਕੁ ਐਡਾ ਕਿਉਂ ਵਧਾਇਆ ਜਾ ਰਿਹਾ ਹੈ? ਮੈਂ ਸਿੱਧੇ ਸਾਫ਼ ਸਾਫ਼ ਕਹਿ ਦਿੰਦਾ, ਰਾਜਨੀਤਿਕ ਟਸਲਾਂ ਨੇ ਭਾਈ ਤੁਹਾਡੇ। ਤੁਸੀਂ ਰਾਜਨੀਤਿਕ ਲੁਟੇਰੇ ਹੋ, ਤੁਸੀਂ ਰਾਜਨੀਤਿਕ ਚੋਰ ਹੋ। ਕਿਉਂ? ਕਿਉਂਕਿ ਤੁਸੀਂ ਇਸ ਰੰਗਲੇ ਪੰਜਾਬ ਨੂੰ ਲੁੱਟਣ ਅਤੇ ਕੁੱਟਣ ਦਾ ਕੰਮ ਕੀਤਾ ਹੈ। ਅੱਜ ਇਹ ਲੋਕਾਂ ਨੂੰ ਕੋਈ ਸ਼ੌਕ ਨਹੀਂ ਹੈ, ਕਿਉਂਕਿ ਕਈ ਵਾਰ ਕਿਸੇ ਨੂੰ ਐਮਰਜੈਂਸੀ ਹੁੰਦੀ ਹੈ, ਹੋਰ 50 ਕੰਮ ਹੁੰਦੇ ਨੇ, ਬੰਦੇ ਨੇ ਆਉਣਾ ਜਾਣਾ, ਵੀ ਇਹ ਸੜਕਾਂ ਤੇ ਆ ਕੇ ਬੈਠਣ। ਇਹ ਤਾਂ ਆਪਦਾ ਸਵੇਰੇ ਉੱਠਦੇ ਨੇ, ਆਪਦੀ ਡਿਊਟੀਆਂ ਲੱਗਦੀਆਂ ਨੇ, ਉੱਥੋਂ ਸਫਾਈ ਕਰਦੇ ਨੇ ਤੇ ਆਪਦੇ ਘਰਾਂ ਨੂੰ ਚਲੇ ਜਾਂਦੇ ਨੇ। ਕਿਉਂ ਇਹਨਾਂ ਲੋਕਾਂ ਨੂੰ ਸੜਕਾਂ ਤੇ ਆਉਣਾ ਪੈ ਗਿਆ? ਸਵਾਲ ਇਹ ਹੈ। ਸੋ ਸ਼ਹਿਰ ਵਾਸੀਓ, ਜੇ ਤੁਹਾਡੇ ਤੱਕ ਆਵਾਜ਼ ਆਉਂਦੀ ਹੈ ਭਾਈ, ਤੇ ਇਹਦੇ ਜ਼ਿੰਮੇਵਾਰ ਤੁਸੀਂ ਖੁਦ ਹੋ, ਅਸੀਂ ਖੁਦ ਹਾਂ। ਮੈਂ ਸਤਪਾਲ ਦੇੜਕੇ ਨਾਲ ਗੱਲ ਕਰ ਰਿਹਾ ਸੀ, ਇਹ ਮੈਨੂੰ ਕਹਿੰਦਾ, ਬਾਈ ਕੋਈ ਸਮੱਸਿਆ ਤਾਂ ਨਹੀਂ?
ਇਹ ਮੈਨੂੰ ਦੱਸ ਰਿਹਾ ਸੀ ਵੀ ਕੂੜੇ ਦਾ ਸਭ ਤੋਂ ਵੱਡਾ, ਕੂੜੇ ਦੇ ਵਿੱਚ ਕੀ ਚੀਜ਼ਾਂ ਆਉਂਦੀਆਂ ਨੇ? ਪਲਾਸਟਿਕ ਦੇ ਲਿਫਾਫੇ। ਪਲਾਸਟਿਕ ਦੇ ਲਿਫਾਫੇ ਕੋਈ ਆ ਘਰੇ ਬਣਾਉਂਦੇ ਨੇ ਜਾਂ ਜਿਹੜੇ ਆ ਸਟੇਜ ਤੇ ਮੇਰੇ ਨਾਲ ਖੜੇ ਨੇ ਇਹ ਬਣਾਉਂਦੇ ਨੇ ਜਾਂ ਪੱਤਰਕਾਰ ਬਣਾਉਂਦੇ ਨੇ? ਨਹੀਂ, ਇਹਨਾਂ ਤਾਂ ਕਿਸੇ ਦੀ ਫੈਕਟਰੀ ਨਹੀਂ। ਉਹ ਇਹ ਫੈਕਟਰੀ ਇਹਨਾਂ ਰਾਜਨੀਤਿਕ ਚੋਰਾਂ ਦੀ ਹੈ। ਇਹ ਲੋਕਾਂ ਦੇ ਇਹਨਾਂ ਫੈਕਟਰੀਆਂ ਨਾਲ ਸੰਬੰਧ ਨੇ। ਕਰੋੜਾਂ ਦੇ ਵਿੱਚ ਵੋਟਾਂ ਵੇਲੇ ਫੰਡ ਲਿਆ ਜਾਂਦਾ ਹੈ। ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਸਾਰੇ ਰਾਜਨੀਤਿਕ ਇਦਾਂ ਦੇ ਨਹੀਂ ਹੁੰਦੇ, ਪਰ ਬਹੁਤੇ ਬਹੁਤਾਤ ਸਾਡੇ ਪੰਜਾਬ 'ਚ, ਸਾਡੇ ਦੇਸ਼ 'ਚ ਅਜਿਹੇ ਲੀਡਰਾਂ ਦੀ ਹੈ। ਸੋ ਜੇ ਤੁਸੀਂ ਇੱਕ ਲਾਈਨ ਲਿਖ ਦਿੰਦੇ ਹੋ ਵੀ ਪਲਾਸਟਿਕ ਬੈਨ ਹੈ, ਉਹ ਲਿਖੀ ਨੂੰ ਕੀ ਕਰਨਾ ਸੀ? ਆ ਕੋਈ ਸੌਦਾ ਲੈਣ ਚਲੇ ਜਾਓ, ਸ਼ਰੇਆਮ ਮੇਰੇ ਵਰਗਾ ਕਹਿੰਦਾ ਇਹ ਲਿਫਾਫਾ ਡਬਲ ਕਰਦੇ ਬਾਈ। ਦੋ ਦੋ ਤਿੰਨ ਤਿੰਨ ਪਲਾਸਟਿਕ ਦੇ ਲਿਫਾਫਿਆਂ 'ਚ ਅਸੀਂ ਪਾ ਕੇ ਲੈ ਕੇ ਆਉਂਦੇ ਆ। ਅੱਜ ਕਿਹੜਾ ਬੰਦਾ ਜਿਹੜਾ ਦੁੱਧ ਡੋਲੂ 'ਚ ਲੈ ਕੇ ਆਉਂਦਾ ਹੈ? ਕਿਉਂਕਿ ਸਾਨੂੰ ਡੋਲੂ ਚੱਕਣ ਲੱਗਿਆ ਸ਼ਰਮ ਆਉਂਦੀ ਹੈ। ਇਹ ਪਲਾਸਟਿਕ ਸਾਡੀ ਦੇਣ ਹੈ। ਜੇ ਸਰਕਾਰ ਸਖਤੀ ਕਰ ਦੇਵੇ ਤਾਂ ਪਲਾਸਟਿਕ ਕਿਵੇਂ ਨਹੀਂ ਬੈਨ ਹੋਊਗਾ ਭਾਈ? ਇਹਨਾਂ ਤੋਂ ਚਾਈਨਾ ਡੋਰ ਤਾਂ ਬੰਦ ਹੋਈ ਨਹੀਂ ਤੇ ਅਸੀਂ ਇਹਨਾਂ ਤੋਂ ਚਿੱਟਾ ਬੰਦ ਕਰਾਉਣ ਦੀ ਸੋਚਦੇ ਹਾਂ। ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ, ਜੇ ਕਿਤੇ ਉਹਨਾਂ ਤੱਕ, ਕਾਸ਼, ਕਾਸ਼ ਜੀ ਉਹਨਾਂ ਤੱਕ ਆਵਾਜ਼ ਪਹੁੰਚ ਜਾਵੇ, ਕਿਉਂਕਿ ਸਾਡੇ ਤਾਂ ਭਾਈ ਸੰਘੀਆਂ ਕੁੱਟੀਆਂ ਹੋਈਆਂ ਨੇ, ਪੇਜ ਬੰਦ ਕੀਤੇ ਹੋਏ ਨੇ, ਬੋਲਣ ਨਹੀਂ ਦਿੰਦੇ। ਜਿਹੜੇ ਬੋਲਦੇ ਨੇ ਪਰਚਾ ਪਾ ਕੇ, ਡਰਾਵੇ ਦੇ ਕੇ ਜੇਲ੍ਹਾਂ 'ਚ ਸੁੱਟ ਦਿੱਤਾ ਜਾਂਦਾ ਹੈ ਜਾਂ ਪੇਜ ਬੰਦ ਕਰ ਦਿੱਤੇ ਜਾਂਦੇ ਨੇ। ਬੜਾ ਸੌਖਾ ਇਹ ਜਿਹੜਾ ਸਰਕਾਰ ਨੇ ਫੜਿਆ ਹੋਇਆ। ਉਹ ਮੁੱਖ ਮੰਤਰੀ, ਉਹ ਬੰਦਾ ਜਿਹੜਾ ਇਹਨਾਂ ਧਰਨਿਆਂ ਦੀ ਪੈਦਾਇਸ਼ ਸੀ, ਅੱਜ ਉਹਨੂੰ ਧਰਨਿਆਂ ਤੋਂ ਡਰ ਲੱਗਦਾ। ਇਹ ਗੱਲ ਤਾਂ ਸੀਆਈਡੀ ਵਾਲੇ ਵੀਰ ਖੜੇ ਹੋਣੇ ਆ, ਜ਼ਰੂਰ ਸਾਡੀ ਪਹੁੰਚਦੀ ਕਰ ਦਿਓ ਭਾਈ। ਉਹ ਮੁੱਖ ਮੰਤਰੀ ਜਿਹੜਾ ਖੁਦ ਨੂੰ ਮਿੱਟੀ ਦਾ ਪੁੱਤ ਕਹਿੰਦਾ ਸੀ, ਕਹਿੰਦਾ ਸੀ ਮੈਂ ਤਾਂ ਤੁਹਾਡੇ ਆਮ ਘਰਾਂ ਦਾ ਪੁੱਤ ਹਾਂ, ਅੱਜ ਉਹਨੂੰ ਆ ਧਰਨਿਆਂ ਮੁਜ਼ਾਹਰਿਆਂ ਤੋਂ ਡਰ ਲੱਗਦਾ, ਧਰਨੇ ਵਾਲਿਆਂ ਤੇ ਕਾਰਵਾਈਆਂ ਕਰੀ ਜਾਂਦਾ। ਸੋ ਸ਼ਰਮ ਆਉਣੀ ਚਾਹੀਦੀ ਹੈ ਇਸ ਸਰਕਾਰ ਨੂੰ, ਚੱਪਣੀ 'ਚ ਨੱਕ ਡੁਬੋ ਕੇ ਮਰਨਾ ਚਾਹੀਦਾ ਹੈ। ਉਹ ਪਹਿਲਾਂ 92 ਸੀ, ਅੱਜ ਤੱਕ ਪੰਜਾਬ ਦਾ ਇਤਿਹਾਸ ਗਵਾਹ ਹੈ, ਅੱਜ ਤੱਕ ਕਦੇ ਵੀ ਇੰਨੇ ਵਿਧਾਇਕ ਨਹੀਂ ਜਿੱਤੇ। ਹੁਣ ਤਾਂ ਖੈਰ 96 ਹੋ ਗਏ ਆ, ਜੇ ਮੈਂ ਗਲਤ ਨਾ ਹੋਵਾਂ। ਤਾਂ ਭਾਈ ਸਮਾਂ ਰਹਿ ਗਿਆ ਤੁਹਾਡਾ 6 ਜਾਂ 7 ਮਹੀਨੇ। ਆ ਜਨਵਰੀ ਲੰਘ ਗਿਆ, 6 ਜਾਂ 7 ਮਹੀਨੇ ਰਹਿ ਗਏ। ਮੁੜ ਕੇ ਅਧਿਕਾਰੀਆਂ ਨੇ, ਸਿਵਲ ਵਾਲਿਆਂ ਨੇ, ਪੁਲਿਸ ਵਾਲਿਆਂ ਨੇ ਤੁਹਾਡੇ ਕਿਸੇ ਐਮਐਲਏ ਦੀ ਨਹੀਂ ਸੁਣਨੀ। ਸੋ ਅੱਜ ਵੀ ਮੌਕਾ ਹੈ, ਆ 5-6 ਮਹੀਨਿਆਂ ਦੇ ਵਿੱਚ ਤੁਸੀਂ ਆਹ ਚੀਜ਼ਾਂ ਸੁਧਾਰ ਦਿਓ। ਮੈਂ ਲਾਸਟ ਦੇ ਵਿੱਚ ਅਖੀਰੀ ਗੱਲ ਕਹਿ ਕੇ ਬਹਿ ਜਾਣਾ ਹੈ ਕਿ ਆ ਜਿਹੜੀਆਂ ਐਮਸੀ ਦੀਆਂ ਚੋਣਾਂ ਨੇ, ਥੋੜਾ ਸਮਾਂ ਹੀ ਰਹਿ ਗਿਆ, ਮੈਨੂੰ ਲੱਗਦਾ 2 ਕੁ ਮਹੀਨੇ ਇਹਨਾਂ ਦਾ ਜਾਂ ਮਹੀਨਾ ਕੁ ਹੋਊਗਾ। ਉਸ ਤੋਂ ਬਾਅਦ ਚਲੋ ਇਹ ਲੇਟ ਕਰਵਾ ਲੈਣ, ਕਿਉਂਕਿ ਡੇਟ ਸ਼ੀਟ ਅਨਾਉਂਸ ਹੋ ਗਈ, ਜਿੰਨਾ ਕਿ ਮੈਨੂੰ ਪਤਾ ਹੈ 8ਵੀਂ 10ਵੀਂ ਦੀ। ਪਰ ਹੁਣ ਮੈਂ ਤੁਹਾਡੇ ਜ਼ਰੀਏ ਇੱਕ ਮੈਸੇਜ ਦੇ ਦੇਣਾ ਚਾਹੁੰਦਾ ਕਿ ਅਸੀਂ ਗਲਤੀ ਕੀਤੀ, ਮੈਂ ਅੱਜ ਤੱਕ ਇਸ ਸ਼ਹਿਰ ਦੇ ਵਿੱਚ ਇੰਨੇ ਮਾੜੇ ਕੌਂਸਲਰ ਤੇ ਇੰਨੀ ਮਾੜੀ ਨਗਰ ਕੌਂਸਲ ਦੀ ਕਾਰਜਕਾਰੀ ਨਹੀਂ ਦੇਖੀ। ਕਿਸੇ ਦੇ ਭਾਈ ਗਿੱਟੇ ਲੱਗਣੀ, ਕਿਸੇ ਦੇ ਗੋਡੇ ਲੱਗੇ, ਸਾਨੂੰ ਕੋਈ ਪਰਵਾਹ ਨਹੀਂ। ਸੋ ਇੰਨੀ ਮਾੜੀ ਕਾਰਜਕਾਰੀ ਮੈਂ ਤਾਂ ਅੱਜ ਤੱਕ ਨਹੀਂ ਦੇਖੀ ਭਾਈ। ਯਾਰ, ਤੁਹਾਡੇ ਤੋਂ ਇੱਕ ਕੂੜੇ ਦੇ ਮਸਲੇ ਦਾ ਹੱਲ ਨਹੀਂ ਹੋਇਆ ਯਾਰ। ਕੀ ਗੱਲ ਸੀ? 33 ਤੋਂ 36 ਕਰੋੜ ਰੁਪਈਆ ਅੰਕੜਾ ਹੈ, ਜਿੰਨਾ ਕਿ ਮੈਨੂੰ ਯਾਦ ਹੈ, ਇਹਨਾਂ ਕੋਲੇ ਰੁਪਈਆ ਪਿਆ ਹੈ। ਯਾਰ, ਤੁਸੀਂ ਇੱਥੇ 4 ਕਿੱਲੇ ਖਰੀਦ ਕੇ 20 ਫੁੱਟ ਚਾਰ ਦੀਵਾਰੀ ਕਰਕੇ ਜਗ੍ਹਾ ਦਾ ਹੱਲ ਨਹੀਂ ਕਰ ਸਕਦੇ? ਫਿਰ ਕਾਹਦੇ ਭਾਈ ਤੁਸੀਂ ਕੌਂਸਲਰ, ਕਾਹਦੇ ਪ੍ਰਧਾਨ, ਕਾਹਦੇ ਐਮਐਲਏ, ਕਾਹਦੇ ਫਲਾਣ, ਕਾਹਦੇ ਢੀਂਗ? ਫਿਰ ਤਾਂ ਸ਼ਰਮ ਨਾਲ ਮਰਨਾ ਚਾਹੀਦਾ। ਆਹ ਪਰਸੋਂ ਮੈਂ ਅਰਨ ਹੋਰਾਂ ਨਾਲ ਗੱਲ ਹੁੰਦੀ ਸੀ, ਕੱਲ ਮੈਂ ਕਿਤੇ ਬਾਹਰ ਸੀ, ਮੇਰਾ ਫੋਨ ਚੈੱਕ ਕਰ ਲਿਓ, ਕਿਹੜੇ ਸਿਵਲ ਦੇ ਅਧਿਕਾਰੀ ਨੂੰ ਫੋਨ ਨਹੀਂ ਲਾਇਆ ਵੀ ਭਾਈ ਆਹ ਐਡਾ ਮਸਲਾ ਹੈ, ਆਪਾਂ ਇਹਦਾ ਹੱਲ ਕਰ ਲਈਏ, ਲੋਕ ਔਖੇ ਨੇ। ਸ਼ਹਿਰ ਦੀਆਂ ਨਿੱਕੀਆਂ ਨਿੱਕੀਆਂ ਬੀਹੀਆਂ 'ਚ ਕੂੜੇ ਦੇ ਅੰਬਾਰ ਲੱਗੇ ਨੇ। ਕਿਉਂ? ਕਿਉਂਕਿ ਤੁਸੀਂ ਢੁਕਵੀਂ ਜਗ੍ਹਾ ਨਹੀਂ। ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਆ ਹੁਣ ਮੈਨੂੰ ਲੱਗਦਾ ਅੱਧੇ ਘੰਟੇ ਤੋਂ ਉੱਪਰ ਆਪਾਂ ਨੂੰ ਬੈਠਿਆ ਹੋ ਗਿਆ ਹੁਣ। ਕਿਹੜਾ ਸਿਵਲ ਦਾ ਅਧਿਕਾਰੀ ਆਇਆ? ਕੋਈ ਨਹੀਂ ਆਇਆ। ਕਿਉਂਕਿ ਇਹ ਲੋਕ ਰਾਜਨੀਤਿਕ ਲੋਕਾਂ ਤੋਂ ਵੱਧ ਕਰਪਟ ਹੋ ਗਏ, ਚਾਹੇ ਤੁਹਾਡੀ ਨਗਰ ਕੌਂਸਲ ਦੇ ਅਫਸਰ ਨੇ ਤੇ ਚਾਹੇ ਆ ਮੇਰੇ ਮਗਰ ਐਸਡੀਐਮ ਦਫ਼ਤਰ ਹੈ, ਕਚਹਿਰੀਆਂ ਵਾਲੇ, ਇਹ ਸਾਰੇ ਕਰਪਟ ਨੇ। ਮੈਂ ਤਾਂ ਕਹਿ ਦਿੰਦਾ ਯਾਰ, ਜੇ ਤੁਸੀਂ ਸਹੀ ਹੋਵੋ, ਤੁਸੀਂ ਪੰਜਾਬ ਦੇ ਲੋਕਾਂ ਨੂੰ ਲੁੱਟਣੋਂ ਹਟ ਜਾਓ, ਤਾਂ ਇਹ ਪੰਜਾਬ ਸੁਧਰ ਜੇ, ਕਿਉਂਕਿ ਅੱਜ ਪੰਜਾਬ ਦੇ ਵਿੱਚ ਹਰ ਇੱਕ ਵੱਡੇ ਬਿਜ਼ਨਸ 'ਚ ਵੱਡੇ ਅਧਿਕਾਰੀਆਂ ਦਾ ਹਿੱਸਾ ਹੈ ਬਾਈ। ਬਹੁਤ ਵੱਡੇ ਪੱਧਰ ਤੇ ਕਰਪਸ਼ਨ ਹੋ ਰਹੀ ਹੈ। ਸਾਡੇ ਲੋਕ ਤਾਂ ਵਿਚਾਰੇ ਰੋਟੀ, ਦਾਲ, ਚੌਲ, ਇਹਨਾਂ ਚੀਜ਼ਾਂ ਤੇ ਅਸੀਂ ਤਾਂ ਬਸ ਮਜਬੂਰ ਹਾਂ ਵੀ ਸਾਨੂੰ ਆਹ ਮਿਲ ਜੇ, ਇੰਨਾ ਹੀ ਬਹੁਤ ਹੈ। ਇੱਕ ਬੰਦਾ ਜਿਹੜਾ ਇੱਕ ਡੰਡੇ ਵਿੱਚ 500 ਰੁਪਏ ਦਿਹਾੜੀ ਲਈ ਸਾਰੀ ਸਵੇਰੇ ਸਵੇਰੇ ਆ ਕੇ ਬਹਿ ਜਾਂਦਾ ਹੈ ਤੇ ਦੇਖਦਾ ਵੀ ਮੈਨੂੰ ਕੋਈ ਮਿਸਤਰੀ ਨਾਲ ਦਿਹਾੜੀ ਲੈ ਕੇ ਜਾਊਗਾ ਤੇ ਮੇਰੇ ਘਰੇ ਟੁੱਕ ਪੱਕੂਗਾ। ਸਿਰਫ ਉਹ ਵੀ 30 ਚੋਂ ਉਹਦੀਆਂ 20 ਲੱਗ ਗਈਆਂ, 25 ਲੱਗ ਗਈਆਂ। ਤੇ ਇਹ ਲੋਕਾਂ ਦੀਆਂ 1.5-1.5, 2-2 ਲੱਖ ਤਨਖਾਹਾਂ ਨੇ। ਤਨਖਾਹਾਂ ਕਿੱਥੋਂ ਆਉਂਦੀਆਂ ਨੇ? ਆ ਤੁਸੀਂ ਲੋਕ ਸਵੇਰ ਤੋਂ ਲੈ ਕੇ ਆਥਣ ਤੱਕ ਟੈਕਸ ਦਿੰਦੇ ਹੋ। ਆਪਾਂ ਇੱਥੇ ਆਏ ਆ ਚੱਲ ਕੇ, ਸਕੂਟਰ, ਮੋਟਰਸਾਈਕਲ, ਗੱਡੀ, ਉਹਦੇ ਵਿੱਚ ਪੈਟਰੋਲ ਪਿਆ ਹੈ, ਉਹ ਤੇ ਟੈਕਸ ਦਿੱਤਾ ਹੈ। ਸਵੇਰੇ ਉੱਠ ਕੇ ਤੁਸੀਂ ਚਾਹ ਪੀਤੀ ਹੈ, ਉਹਦੇ ਤੇ ਟੈਕਸ ਦਿੱਤਾ ਹੈ। ਤੇ ਇਹ ਟੈਕਸਾਂ ਦਾ ਪੈਸਾ, ਇਹ ਸਿਵਲ ਦੇ ਅਧਿਕਾਰੀ, ਇਹ ਪੁਲਿਸ ਵਾਲੇ, ਇਹ ਜਿੰਨੇ ਵੀ ਅਫਸਰ ਨੇ, ਉਸ ਟੈਕਸ ਦੇ ਪੈਸੇ ਦਾ ਅਸੀਂ ਤਨਖਾਹ ਦਿੰਦੇ ਆ। ਆ ਹੁਣ ਹੈਲੀਕਾਪਟਰ ਝੂਟੇ ਲੈਂਦੇ ਫਿਰਦੇ ਨੇ। ਆ ਥੋੜੇ ਦਿਨ ਪਹਿਲਾਂ ਇਹਨਾਂ ਨੇ ਬੜਿਆਂ ਤੇ ਪਰਚੇ ਦਿੱਤੇ ਆ ਹੈਲੀਕਾਪਟਰ ਕਹਿਣ ਤੇ। ਅੱਜ ਉਹ ਹੈਲੀਕਾਪਟਰ ਕਿਹੜੇ ਪੈਸੇ ਨਾਲ ਚੱਲ ਰਿਹਾ? ਤੁਹਾਡੇ ਲੋਕਾਂ ਦੇ ਪੈਸੇ ਨਾਲ। ਤੁਸੀਂ ਜੇ ਤਨਖਾਹ ਵੀ ਲੈਂਦੇ ਹੋ, ਉਹਦੇ ਵਿੱਚੋਂ ਤੁਹਾਡਾ ਟੈਕਸ ਕੱਟਦਾ ਹੈ। ਸੋ ਆਓ, ਇਹਨਾਂ ਰਾਜਨੀਤਿਕ ਲੋਕਾਂ ਤੋਂ ਅਤੇ ਇਹਨਾਂ ਜਿਹੜੇ ਚੋਰ ਅਧਿਕਾਰੀ ਨੇ, ਉਹ ਹਰ ਇੱਕ ਮਹਿਕਮੇ 'ਚ ਹੁੰਦੇ ਨੇ, ਕਿਉਂਕਿ ਪੰਜੇ ਉਂਗਲਾਂ ਬਰਾਬਰ ਨੇ, ਇਹਨਾਂ ਤੋਂ ਛੁਟਕਾਰਾ ਪਾਈਏ। ਤੁਸੀਂ ਸਾਰੇ ਇੱਥੇ ਆਏ ਹੋ, ਤੁਹਾਡਾ ਧੰਨਵਾਦ। ਉਮੀਦ ਕਰਦਾ ਹਾਂ ਕਿ ਕੋਈ ਸਿਵਲ ਦਾ ਅਧਿਕਾਰੀ ਆ ਕੇ ਸਾਡੇ ਲੋਕਾਂ ਤੋਂ ਮੈਮੋਰੰਡਮ ਲਊਗਾ ਅਤੇ ਇਸ ਧਰਨੇ ਦੀ ਸਮਾਪਤੀ ਤੋਂ ਬਾਅਦ ਜਿਵੇਂ ਜਿਵੇਂ ਅਰੁਣ ਗਿੱਲ ਹੁਣੀ ਕਹਿਣਗੇ, ਪ੍ਰਧਾਨ ਨੇ ਸਫਾਈ ਸੇਵਕ ਯੂਨੀਅਨ ਪੰਜਾਬ ਦੇ, ਸੋ ਜਿਵੇਂ ਕਹਿਣਗੇ ਉਸ ਤਰੀਕੇ ਨਾਲ ਆਪਾਂ ਅੱਗੇ ਚੱਲਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।